NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਕਾਕਾ ਅਮਨਦੀਪ ਸਿੰਘ ਮੱਟੂ ਦੀ ਸਦੀਵੀਂ ਯਾਦ ਵਿੱਚ ਸ਼ਹੀਦ ਭਗਤ ਸਿੰਘ ਚੈਰੀਟੇਬਲ ਸੁਸਾਇਟੀ ਗੜ੍ਹਸ਼ੰਕਰ ਦੇ ਵੱਲੋਂ ਸਤਾਰ੍ਹਵਾਂ ਸਵੈ ਇੱਛਕ ਖੂਨਦਾਨ camp B D C blood centre, Rahon road, Nawanshahr ਦੇ ਸਹਿਯੋਗ ਦੇ ਨਾਲ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ NawanShahr Sargarmiyan ਯੂਟਿਊਬ ਚੈਨਲ ਤੋਂ ਕੈਮਰਾਮੈਨ ਦੇਸਰਾਜ ਬਾਲੀ ਦੇ ਨਾਲ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ।
ਅੱਗੇ ਆਇਓ ਤੁਸੀਂ, ਉਹ ਹਾਈਟ ਬਹੁਤ ਲੰਬੀ ਆ, ਪਿੱਛੇ ਆ ਜਾਓ ਉੱਧਰ, ਕੋਈ ਗੱਲ ਨਹੀਂ, ਬਹੁਤ ਲੰਬੀ ਹਾਈਟ ਆ। ਠੀਕ ਆ, ਮਾਰੋ ਸਹੀ ਦੇ ਥੋੜੇ ਹੱਸ ਕੇ ਹੱਸ ਕੇ। ਥੋੜਾ ਜਿਹਾ ਉੱਧਰ ਦੇਖੋ।
ਫੋਟੋ ਕਰਾਉਣ ਲੱਗੇ ਹੁਣ।
ਸ਼ਹੀਦ ਭਗਤ ਸਿੰਘ ਚੈਰੀਟੇਬਲ ਰਜਿਸਟਰਡ ਸੁਸਾਇਟੀ ਗੜ੍ਹਸ਼ੰਕਰ ਵੱਲੋਂ ਸਾਰੇ ਮੋਟੀਵੇਟਰਾਂ ਦਾ, ਖੂਨਦਾਨੀਆਂ ਦਾ, ਸਮਾਜ ਸੇਵੀਆਂ ਦਾ, ਬੀਡੀਸੀ ਨਵਾਂਸ਼ਹਿਰ ਦੇ ਸਾਰੀ ਟੀਮ, ਡਾਕਟਰ ਅਜੇ ਬੱਗਾ ਜੀ, ਭੁਪਿੰਦਰ ਰਾਣਾ ਜੀ, ਰੌਕੀ ਮੂਲਾ, ਹੈਪੀ ਸੰਧਵਾਲ, ਡਾਕਟਰ ਲਖਵਿੰਦਰ ਸਿੰਘ ਲੱਕੀ, ਜਿੰਨੇ ਹੋਰ ਰਕੇਸ਼ ਰਾਣਾ, ਪ੍ਰਿੰਸੀਪਲ ਬਿੱਕਰ ਸਿੰਘ, ਹਰਦੇਵ ਸਿੰਘ ਰਾਏ, ਬਾਕੀ ਸਾਰੀ ਜਿੰਨੀ ਟੀਮ ਆ, ਉਹਨਾਂ ਦਾ ਧੰਨਵਾਦੀ ਆ ਜਿਨ੍ਹਾਂ ਦੇ ਸਹਿਯੋਗ ਨਾਲ ਇਹ ਬਲੱਡ ਬੈਂਕ ਕਾਕਾ ਅਮਰਦੀਪ ਸਿੰਘ ਮੱਟੂ ਦਾ ਸਤਾਰਵਾਂ ਲੱਗ ਰਿਹਾ। ਇਹ ਜ਼ਖਮ ਕਦੇ ਸੁੱਕਣੇ ਨਹੀਂ, ਹਮੇਸ਼ਾ ਹਰੇ ਰਹਿਣੇ ਆ। ਰੋਜ਼ਾਨਾ ਇਸ ਤਰ੍ਹਾਂ ਦਾ ਲੱਗਦਾ ਜਿੱਦਾਂ ਕੱਲ ਮੇਰੇ ਕੋਲੋਂ ਗਿਆ। ਅਸੀਂ ਇਹਨੂੰ ਸਮਾਜ 'ਚ ਇਹ ਦੱਸਣ ਲਈ ਵੀ ਚਾਹੇ ਅਸੀਂ ਗਮ ਤੇ ਰੰਜ ਚ ਆ, ਅਸੀਂ ਸਮਾਜ ਦਾ ਕੁਝ ਕਰਨਾ। ਅਸੀਂ ਆਪਣੇ ਬੱਚੇ ਦਾ, ਮੈਂ ਤੇ ਸੁਭਾਸ਼ ਮੱਟੂ ਨੇ ਫੈਸਲਾ ਕੀਤਾ ਵੀ ਹਰ ਸਾਲ ਬਲੱਡ ਕੈਂਪ ਲਾਣਾ, ਮੈਡੀਕਲ ਕੈਂਪ ਲਾਣਾ, ਬੂਟੇ ਲਾਣੇ ਆ, ਪਾਣੀ ਬਚਾਉਣਾ ਆ, ਜੋ ਹੋ ਸਕਦਾ ਉਹ ਕਰਨਾ ਆ। ਅਸੀਂ ਲਤਾੜੇ, ਨਿਆਸਰੇ, ਬਿਆਸਰੇ ਲੋਕਾਂ ਦੀ ਬਾਹ ਫੜਨੀ ਆ। ਅਸੀਂ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਨਾਲ ਉਹਦੇ 'ਚ ਖੜੇ ਆ। ਤੇ ਅੱਜ ਦਾ ਜਿਹੜਾ ਇਹ ਕੀਤਾ ਸਾਰਾ, ਇਹ ਮੇਰੇ ਨਾਲ ਦੇ ਜਿਹੜੇ ਸਾਡੇ ਨਾਲ ਦੇ ਮੋਟੀਵੇਟਰ ਨੇ, ਸਮਾਜ ਸੇਵਕ ਨੇ, ਵੱਖਰੇ ਵੱਖਰੇ ਟਰਸਟ ਨੇ, ਚਾਹੇ ਉਪਕਾਰ ਚੈਰੀਟੇਬਲ ਟਰਸਟ ਆ, ਚਾਹੇ ਜੀਵਨ ਜਾਗਰਤੀ ਮੰਚ ਆ, ਚਾਹੇ ਕੋਈ ਹੋਰ ਨੇ, ਉਹਨਾਂ ਸਾਰਿਆਂ ਦਾ ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਵੀ ਉਹ ਲਗਾਤਾਰ ਸਹਿਯੋਗ ਕਰਦੇ ਆ। ਇਹਦੇ 'ਚ ਵੀ ਜਿਹੜੇ ਹੈਗੇ ਆ ਡਾਕਟਰ ਭੀਮ ਰਾਓ ਅੰਬੇਦਕਰ ਸੁਸਾਇਟੀ ਗੋਲੀਆਂ ਛਿੰਦਾ ਤੇ ਨਾਲ happy Sadhowalia, Raju welfare society U K and Punjab ਤੇ ਹੋਰ ਜਿੰਨੇ ਨੇ, ਉਹਨਾਂ ਸਾਰਿਆਂ ਦਾ ਸਹਿਯੋਗ ਆ, ਸਾਰੀਆਂ ਸੁਸਾਇਟੀਆਂ ਦਾ ਸਹਿਯੋਗ ਆ, ਰੋਟਰੀ, ਲਾਇਨਸ ਕਲੱਬ, ਹੋਰ ਜਿੰਨੇ ਟਰਸਟ ਨੇ ਉਹਨਾਂ ਦਾ ਸਹਿਯੋਗ ਆ ਤੇ ਮੈਂ ਕੋਟਨ ਕੋਟ ਧੰਨਵਾਦ ਕਰਦਾ।
ਸ਼੍ਰੀ ਜੈਕੋਪਾਲ ਜੀ, ਜੈਕੋਪਾਲ ਜੀ, ਆਪਣੀ ਜ਼ਿੰਦਗੀ 'ਚ ਕਿੰਨੀ ਵਾਰੀ ਖੂਨਦਾਨ ਕੀਤਾ? ਸਰ, ਅੱਜ ਤੋਂ ਪਹਿਲੇ ਕਦੋਂ ਕੀਤਾ ਸੀ? ਥ੍ਰੀ ਇਅਰਸ ਹੋ ਗਏ ਸਰ। ਤਿੰਨ ਸਾਲ ਤੋਂ ਆਪਾਂ ਕਿਉਂ ਨਹੀਂ ਕਰ ਰਹੇ?
ਉਸ ਹੋਟਲ ਗੜ੍ਹਸ਼ੰਕਰ ਵਿਖੇ ਕਾਕਾ ਅਮਨਦੀਪ ਸਿੰਘ ਮੱਟੂ ਯਾਦਗਾਰੀ ਸਤਾਰ੍ਹਵਾਂ ਖੂਨਦਾਨ ਕੈਂਪ ਦੇਖ ਕੇ ਜਿੱਥੇ ਉਸ ਬੱਚੇ ਪ੍ਰਤੀ ਮਨ 'ਚ ਭਾਵੁਕਤਾ ਪੈਦਾ ਹੋਈ, ਕਿਉਂਕਿ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਕਾਮਰੇਡ ਦਰਸ਼ਨ ਸਿੰਘ ਮੱਟੂ ਤੇ ਮਾਤਾ ਸੁਭਾਸ਼ ਮੱਟੂ ਜੀ ਹਰ ਇੱਕ ਪ੍ਰਾਣੀ ਨੂੰ, ਹਰ ਦਾਨੀ ਨੂੰ ਬੜੇ ਦਿਲੋਂ ਮਿਲ ਰਹੇ ਨੇ, ਹਰੇਕ ਖੂਨਦਾਨੀ ਨੂੰ ਸਤਿਕਾਰ ਦੇ ਰਹੇ ਆ। ਔਰ ਇਸ ਕੈਂਪ ਦੇ ਜਿਹੜੀ ਤਕਨੀਕੀ ਟੀਮ ਹੈ ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਤੋਂ, ਉਹਦੀ ਅਗਵਾਈ ਡਾਕਟਰ ਅਜੇ ਬੱਗਾ ਜੀ ਕੋਲ ਆ। ਔਰ ਇਸ ਮੌਕੇ ਦੇ ਉੱਤੇ ਇਲਾਕੇ ਦੇ ਬਹੁਤ ਸਮਾਜ ਸੇਵਕਾਂ ਨੂੰ, ਭੁਪਿੰਦਰ ਰਾਣਾ ਜੀ ਵਰਗੇ ਅਤੇ ਹੋਰ ਅਨੇਕਾਂ ਖੂਨਦਾਨੀਆਂ ਦੇ ਦਰਸ਼ਨ ਹੋਏ ਆ। ਬੋਲੀ ਬੋਲੇ ਤੋਂ ਕਾਕਾ ਪਹਿਲਵਾਨ ਜੀ ਅਤੇ ਉਹਨਾਂ ਦੀ ਨਵੇਂ ਗੜ੍ਹਸ਼ੰਕਰ ਦੀ ਜਿੰਨੇ ਵੀ ਖੂਨਦਾਨੀ ਆ, ਸਾਰਿਆਂ ਦੇ ਦਰਸ਼ਨ ਕੀਤੇ। ਮੇਰੇ ਨਾਲ ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਦੇ ਫਾਊਂਡਰ ਪ੍ਰਧਾਨ ਸ਼੍ਰੀ ਗੁਰਿੰਦਰ ਸਿੰਘ ਮੱਟੂ, ਗੁਰਿੰਦਰ ਸਿੰਘ ਤੂਰ ਵੀ ਪਹੁੰਚੇ ਆ ਔਰ ਉਹਨਾਂ ਨੇ ਵੀ ਡਾਕਟਰ ਬਿੱਕਰ ਸਿੰਘ ਦੇ ਦਰਸ਼ਨ ਹੋਏ। ਇਸ ਤਰ੍ਹਾਂ ਇਹ ਕੈਂਪ ਜਿਹੜਾ ਬਹੁਤ ਸਫਲ ਕੈਂਪ ਆ ਔਰ ਅਸੀਂ ਉਸ ਬੇਟੇ ਨੂੰ, ਕਾਕਾ ਅਮਨਦੀਪ ਸਿੰਘ ਮੱਟੂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ। ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਵੱਲੋਂ ਜਿਹੜਾ ਸਹਿਯੋਗ ਇਹ ਹਰ ਸਾਲ ਲੈਂਦੇ ਆ, ਇਹ ਵੀ ਬੜੇ ਮਾਣ ਵਾਲੀ ਗੱਲ ਆ ਔਰ ਯਕੀਨ ਦਿਵਾਉਂਦੇ ਕਿ ਹਰ ਸਾਲ ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਇਸ ਯਾਦਗਾਰੀ ਕੈਂਪ ਨੂੰ ਇਸੇ ਤਰ੍ਹਾਂ ਤਕਨੀਕੀ ਤੌਰ ਤੇ ਆਰਗੇਨਾਈਜ਼ ਕਰਦਾ ਰਹੂਗਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।